ਸਾਡਾ ਕੋਈ ਮੈਰਿਜ ਬਿਊਰੋ ਜਾਂ ਅਸੀਂ ਕੋਈ ਵਿਚੋਲੇ ਨਹੀਂ, ਅਸੀਂ ਸਿਰਫ ਰਿਸ਼ਤੇ ਦੀ ਐਡ ਪਾਉਂਦੇ ਹਾਂ। ਐਡ ਦੇ ਵਿੱਚ ਅਸੀਂ ਪਰਿਵਾਰ ਦਾ ਨੰਬਰ ਦੱਸਦੇ ਤਾਂ ਕਿ ਤੁਸੀਂ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕੋ। ਅੱਜ ਦਾ ਨਵਾਂ ਰਿਸ਼ਤਾ ਹਿੰਦੂ ਬ੍ਰਾਹਮਣ ਕਾਸਟ ਵਿੱਚੋਂ ਆਪਣਾ ਵਧੀਆ ਬਿਜ਼ਨਸ ਕਰਦੇ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਖੰਨਾ, ਮੁੰਡੇ ਦੀ ਪੜ੍ਹਾਈ ਗ੍ਰੈਜੂਏਸ਼ਨ ਤੇ ਡਿਪਲੋਮਾ ਕੀਤਾ ਹੋਇਆ। ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦਸ ਇੰਚ। ਪਰਿਵਾਰ ਕੋਲੇ ਵਧੀਆ ਸ਼ਹਿਰੀ ਤੇ ਪੇਂਡੂ ਪ੍ਰਾਪਰਟੀ ਹੈ। ਮੁੰਡੇ ਦੇ ਭੈਣਾਂ ਦੋ ਮੈਰਿਡ ਨੇ। ਪਿਤਾ ਸਰਕਾਰੀ ਮੁਲਾਜ਼ਮ ਰਿਟਾਇਰਡ। ਮੁੰਡੇ ਦਾ ਆਪਣਾ ਬਿਜ਼ਨਸ ਹੈ, ਵਧੀਆ ਇਨਕਮ, ਕਟਿੰਗ ਵਾਲਾ ਬਿਲਕੁਲ ਸ਼ੁੱਧ ਵੈਸ਼ਨੂੰ ਮੁੰਡਾ ਹੈ। ਪਿੰਡ ਦੇ ਵਿੱਚ ਪਰਿਵਾਰ ਦੀ ਵਧੀਆ ਕੋਠੀ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਜਨਰਲ ਕਾਸਟ ਵਿੱਚੋਂ ਵਧੀਆ ਪੜ੍ਹੀ ਲਿਖੀ, ਕੋਈ ਜੌਬ ਕਰਦੀ ਹੋਵੇ ਜਾਂ ਕੁੜੀ ਘਰੇਲੂ ਹੋਵੇ, ਪਰਿਵਾਰ ਦੀ ਮੰਗ ਕੋਈ ਨਹੀਂ। ਮਾਲਵਾ ਏਰੀਏ ਨੂੰ ਪਹਿਲ ਹੈ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।